ਕੀ ਗੱਲ ਆ?
ਜਾ ਕੇ ਆਪਣੀਆਂ ਗਾਵਾਂ ਲੈ ਚੱਲ।
ਗਾਵਾਂ ਚੋਈਆਂ ਗਿਆ ਏ, ਦੋਵੇਂ ਭੈਣ ਭਰਾ ਹੀ ਰੋ ਪਏ। ਅਸੀਂ ਤਾਂ ਵਿਹਲੇ ਵੀ ਹੋ ਗਏ। ਇਹ ਨਿਰਾ ਦੁੱਧ ਆ ਪ੍ਰੋਟੀਨ, ਦਾਰੂ ਪੀਣ ਵਾਲਾ ਪ੍ਰੋਟੀਨ ਆ ਨਿਰਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਗੱਲ ਆ?
ਜਾ ਕੇ ਆਪਣੀਆਂ ਗਾਵਾਂ ਲੈ ਚੱਲ।
ਗਾਵਾਂ ਚੋਈਆਂ ਗਈਆਂ, ਲਾਸਟ ਗਾਂ।
ਤੇ ਚੱਲ ਕੇ ਜੋ ਫਿਰ ਲਾ।
Good morning. ਹਾਂ ਵੀ ਮਿੱਤਰਾ, ਠੀਕ ਆ ਮਾਹੌਲ? ਰਾਤ ਤਾਂ 12 ਵਜੇ ਜਾਂਦੇ ਤੈਨੂੰ ਮੁੜ ਕੇ ਫੰਕਸ਼ਨ ਕਰਦੇ ਨੂੰ। नई सहेली बनी है, वाह क्या बात है। इधर देखे, यहाँ से इधर देखे, ये ਸਾਲਿਆ ਲੇਟ ਆਇਆ ਮੈਂ, ਸਾਰੀਆਂ ਗਾਵਾਂ ਚੋ ਲਈਆਂ। ਆ ਚੱਕ ਲਾ ਲਿਆ ਫੋਨ ਤੜਕੇ 5 5 ਤੇ ਫੋਨ ਲਾ ਲਿਆ ਜੀ। ਇਹ ਨਹੀਂ ਹਟਦਾ, ਸੰਗਤ ਹੀ ਮਾੜੀ ਐ ਇਹਦੀ। ਰੋਪੇ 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 ਓ ਰੋਪੇ ਰੋਪੇ, ਦੋਵੇਂ ਭੈਣ ਭਰਾ ਹੀ ਰੋਪੇ। ਈਓ ਓ ਅਸੀਂ ਤਾਂ ਵਿਹਲੇ ਵੀ ਹੋ ਗਏ। ਈਓ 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 ਫਾਲਾ ਸਾਲਿਆ, ਫਾਲਾ ਫਾਲਾ ਤੇਰੀ ਆ। ਇਹ ਨਿਰਾ ਦੁੱਧ ਆ ਪ੍ਰੋਟੀਨ, ਦਾਰੂ ਪੀਣ ਵਾਲਾ ਪ੍ਰੋਟੀਨ ਆ ਨਿਰਾ। ਇਹ ਚਾਹ ਕੀ, ਇਹ ਤਾਂ ਸਾਰੇ ਕੈਲਸ਼ੀਅਮ ਤੱਤ ਆ ਤੇਰੇ ਸਰੀਰ ਲਈ ਆ। ਦੱਸਿਓ ਕਿਹੜੇ ਕਿਹੜੇ ਫਰੈਂਡਾਂ ਨੂੰ ਚਾਹ ਪਸੰਦ ਆ। Good morning. ਪਿੰਡ ਸਾਡੇ ਮੁੰਡਾ ਬਿਮਾਰ ਸੀ ਤੇ ਮੋਟਾ ਉਹਨਾਂ ਲਈ ਚਾਹ ਲੈ ਕੇ ਆਇਆ। ਉਹ ਰਾਤ ਦੇ ਇੱਥੇ ਵਿਚਾਰੇ ਮੁੰਡੇ ਪਿੰਡ ਦੇ ਹੀ ਆ। ਮੋਟਾ ਬਹੁਤ ਭਗਤਾ, ਦੇਸ਼ ਭਗਤਾ ਹੀ, ਪਿੰਡ ਭਗਤਾ। ਚਲੋ ਚਾਹੀਦਾ ਵੀ ਆ ਜੀ। ਕਾਨੇ ਪੈਣ ਵਾਲੇ ਸਿਰਕੀਆਂ। ਠੀਕ ਆ ਮਾਹੌਲ? ਕਦੇ ਕਦੇ ਮੈਂ ਸੋਚਦਾ ਜੀਪ ਸੇਲ ਕਰ ਦਈਏ, ਪਰ ਨਹੀਂ, ਕੀ ਕਰਾਂਗੇ ਇਹਨੂੰ ਵੇਚ ਕੇ, <laughs> ਨਜ਼ਾਰੇ ਬੜੇ ਇਹਦੇ।
Very very good morning. ਇੱਧਰ ਬੰਦੇ ਦਾ ਘਰ ਬੰਨਣ ਦਿਆ ਵਾ, ਉਧਰ ਭਾਊ ਉਹਨੂੰ ਲੱਭਦਾ ਫਿਰਦਾ। ਇਹ ਪੱਟੂ ਫੋਨ ਤੇ ਹੀ ਲੱਗਾ, ਕਹਿੰਦਾ ਪਤਾ ਨਹੀਂ ਕੀ ਹੈ, ਇੱਕ ਤਾਂ ਸਮਝ ਨਹੀਂ ਆਉਂਦੀ। ਭਾਊ ਤੇਰੇ ਸਮਝ ਆਉਂਦੀ?
ਹਾਂ, ਝੱਟੇ ਪਤੇ ਫੋਨ ਲਾ ਲੈਂਦਾ।
ਭਾਊ ਜੇ ਕਿਸੇ ਦੀ ਸਮਝ ਆਉਂਦੀ ਤੇ ਦੱਸਿਓ ਕੀ ਕਹਿੰਦਾ ਈ ਇਹ। ਲੈ ਕਿਉਂ ਨਹੀਂ ਹਟਦਾ ਹੱਥ ਕਰਾਉਣਾ?
ਇਹ ਕੱਸਿਆ ਨਹੀਂ ਜਾਂਦਾ ਕਲੰਪ।
ਕਲੰਪ ਨਹੀਂ ਕੱਸਿਆ ਜਾਂਦਾ, ਚੂੜੀ ਫਰੀ ਹੋਈ ਪਈ ਆ।
ਮੇਰੇ ਹਿਸਾਬ ਨਾਲ ਐਵੇਂ ਹੀ।
ਕਲੰਪ ਨਵਾਂ ਲਾਉਣਾ ਪੈਣਾ ਫਿਰ। ਇਹਨੂੰ ਕੋਈ ਫਿਕਰ ਟੈਨਸ਼ਨ ਹੈਗੀ ਆ ਵੀ ਲੈ ਵੀ ਮੇਰੇ ਲਈ ਬੰਦੇ ਕੋ ਕਰਨ ਦਏ ਆ? ਹੈਂ ਭਾਊ?
ਚੌਥੀ ਵਾਰ ਫੋਨ ਕਰ ਦੇ।
ਚੌਥੀ ਵਾਰੀ। ਉਹ ਤੈਨੂੰ ਪਤਾ ਲੋਕਾਂ ਦੀ ਜ਼ਿੰਦਗੀ ਤੰਗੀਆਂ 'ਚ ਹੁੰਦੀ ਆ, ਇਹਦੀ ਟੈਨਸ਼ਨਾਂ ਲੰਘ ਚੱਲੀ ਵਿਚਾਰੇ ਦੀ। ਕਾਹਦੀ ਟੈਨਸ਼ਨ ਲਈ ਫਿਰਦਾ, ਚੱਕੀ ਫਿਰਦਾ ਪਤੰਦਰਾ ਹੀ ਨਹੀਂ। ਸੁੱਟਾ ਸੱਟਾ ਮਾਰ ਨਜ਼ਾਰਾ ਲੈ ਤੂੰ, ਭੈਣ ਚੋ ਕਿਹੜੀ ਦੁਨੀਆਦਾਰੀ ਤੁਰਿਆ ਫਿਰਦਾ।
ਉਹ ਨਹੀਂ ਕੱਸਾ ਜਾਣਾ।
ਢੱਲਾ ਚੂੜੀ ਫਰੀ ਉਹਦੀ ਭਲਾ ਕਰੇਗਾ।
ਨਾ ਨਾ ਭਾ।
आप फिर रहने के लिए तैयार हो अपने नए घर में? ये घर आपका ही है नया, ठीक है ना? इस चार दीवारी में आपको कैद कर दिया जाएगा, ठीक है? ਓਕੇ, ਠੀਕ ਆ। ਐਂ ਕਰਿਆ ਕਰੀ, ਮੇਰੀ ਗੱਲ ਸੁਣ, ਜੇ ਅੰਦਰ ਨਾ ਤੇਰਾ ਜੀ ਲੱਗਿਆ ਕਰੂਗਾ ਨਾ, ਆਪਦੀਆਂ ਗੁੱਤਾਂ ਚੱਕ ਕੇ ਪੱਖੇ ਨਾਲ ਬੰਨ ਲਿਆ ਕਰੀ ਤੇ ਗੋਲ ਗੋਲ ਅੰਦਰ ਘੁੰਮੀ ਜਾਇਆ ਕਰੀ ਐ ਲਾਟੂ ਵਾਂਗੂ। ਨਾ ਵੇਖੀ ਤੂੰ, ਤੇਰਾ ਜੀ ਨਹੀਂ ਲੱਗਣਾ ਅੰਦਰ। ਉਧਰ ਆ ਇੱਥੇ ਘਰ ਤੇਰਾ।
ਨਾ ਕੀ ਹੋਇਆ ਪੁੱਤ? ਹਾਏ, ਮੂੰਹ ਤੋਂ ਹੱਥ ਲਾ ਪਹਿਲਾਂ ਤੇ। ਹਾਂ, ਆਏ ਹਾਏ ਹਾਏ, ਗਲੇਡੂ ਤੇਰੇ, ਆਏ ਹਾਏ। ਵਾਕਈ ਤੇਰੀ ਗੱਲ ਸੱਚੀ ਹੈ ਨਾ, ਤੇਰੀ ਸਾਰੀ ਖੁਰਾਕ ਤੇਰੀਆਂ ਅੱਖਾਂ ਨੂੰ ਹੀ ਲੱਗ ਗਈ ਹੈ, ਕਿੱਡੀਆਂ ਮੋਟੀਆਂ ਮੋਟੀਆਂ ਅੱਖਾਂ। ਕਿੰਨਾ ਪਾਣੀ ਸੱਟਦੀ ਇਹਨਾਂ 'ਚ। ਹੂੰ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।